ਪੰਜਾਬ ਦੇ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ ਦੇ ਘਰ ਅਠਾਹਠ ਘੰਟੇ ਚੱਲੀ ਛਾਪੇਮਾਰੀ। ਜੋ ਅਠਾਹਠ ਘੰਟਿਆਂ ਦੇ ਵਿੱਚ ਸ਼ਾਮ ਸੁੰਦਰ ਅਰੋੜਾ ਦੇ ਘਰ ਤੋਂ ਸਮਾਨ ਪ੍ਰਾਪਤ ਹੋਇਆ ਹੈ, ਲੱਖਾਂ ਕਰੋੜਾਂ ਦੀ ਨਕਦੀ ਜੋ ਇਨਕਮ ਟੈਕਸ ਵਿਭਾਗ ਦੇ ਹੱਥ ਲੱਗੀ ਏ, ਗੱਡੀਆਂ 'ਚੋਂ ਭਰ ਕੇ ਲੈ ਗਏ ਸਭ ਕੁਝ। ਹੁਣ ਕਾਂਗਰਸ ਪਾਰਟੀ ਲਈ ਵੱਡਾ ਸੰਕਟ ਖੜਾ ਹੋ ਗਿਆ ਹੈ। ਜਿਸੇ ਮੰਤਰੀ ਦੇ ਘਰ ਦੇ ਵਿੱਚੋਂ ਪਹਿਲਾਂ ਵੀ ਨਕਦੀ ਬੜੀ ਭਾਰੀ ਮਾਤਰਾ ਵਿੱਚ ਮਿਲੀ ਸੀ, ਮਸ਼ੀਨਾਂ ਮੰਗਾ ਕੇ ਗਿਣਤੀ ਕੀਤੀ ਗਈ ਸੀ। ਹੁਣ ਕਿੰਨੀ ਨਕਦੀ ਮਿਲੀ ਹੈ ਜੋ ਇਨਕਮ ਟੈਕਸ ਵਿਭਾਗ ਨੇ ਇਹ ਜਾਣਕਾਰੀ ਦਿੱਤੀ ਹੈ। ਤੁਸੀਂ ਜੁੜੇ ਹੋ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਮਿਲ ਸਕੇ। ਪੰਜਾਬ ਦੇ ਕਾਂਗਰਸ ਦੇ ਇਹ ਸਾਬਕਾ ਮੰਤਰੀ ਸੁੰਦਰ ਸ਼ਾਮ ਅਰੋੜਾ, ਜਿਹੜੇ ਕਿ ਕੈਪਟਨ ਸਰਕਾਰ ਦੇ ਵਿੱਚ ਉਦਯੋਗ ਮੰਤਰੀ ਬਣੇ ਤੇ ਉਸ ਸਮੇਂ ਉਹਨਾਂ ਨੇ ਪ੍ਰਾਈਵੇਟ ਕੰਪਨੀਆਂ ਨੂੰ ਫਾਇਦਾ ਦੇਣ ਵਾਸਤੇ ਬਹੁਤ ਵੱਡਾ ਭ੍ਰਿਸ਼ਟਾਚਾਰ ਕੀਤਾ। ਕਾਂਗਰਸ ਪਾਰਟੀ ਦੇ ਵਿੱਚ ਲੰਬਾ ਸਮਾਂ ਰਹਿਣ ਸ਼ਾਮ ਸੁੰਦਰ ਅਰੋੜਾ ਨੇ ਜਦੋਂ ਕਾਂਗਰਸ ਦੀ ਸਰਕਾਰ ਖਤਮ ਹੋਈ ਤਾਂ ਬੀਜੇਪੀ ਵੀ ਸ਼ਾਮਲ ਹੋ ਗਏ, ਪਰ ਇੱਕ ਸਾਲ ਬਾਅਦ ਫਿਰ ਉਹ ਬੀਜੇਪੀ ਛੱਡ ਕੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਪਾਰਟੀ ਵਿੱਚ ਵਾਪਸ ਆ ਗਏ। ਜਿਵੇਂ ਹੀ ਕਾਂਗਰਸ ਪਾਰਟੀ ਵਿੱਚ ਵਾਪਸ ਆਏ ਤੇ ਉਹਨਾਂ ਦੀਆਂ ਮੁਸ਼ਕਲਾਂ ਫਿਰ ਵੱਧ ਗਈਆਂ। ਜੋ ਸੁੰਦਰ ਸ਼ਾਮ ਅਰੋੜਾ ਦਾ ਆਪਣਾ ਘਰ ਹੁਸ਼ਿਆਰਪੁਰ ਸਥਿਤ ਜੋਧਮਲ ਰੋਡ ਵਿੱਚ ਹੈ, ਉੱਥੇ ਪਿਛਲੇ ਤਿੰਨ ਦਿਨ ਤੋਂ ਇਨਕਮ ਟੈਕਸ ਵਿਭਾਗ ਦੀ ਟੀਮ ਨੇ ਰੇਡ ਕੀਤੀ, ਜੋ ਹੁਣ ਰੇਡ ਖਤਮ ਹੋਣ ਤੋਂ ਬਾਅਦ ਬਹੁਤ ਭਾਰੀ ਮਾਤਰਾ ਦੇ ਵਿੱਚ ਉਸਦੇ ਘਰੋਂ ਦਸਤਾਵੇਜ਼ ਪ੍ਰਾਪਤ ਕੀਤੇ ਨੇ ਟੀਮਾਂ ਨੇ। ਇਨਕਮ ਟੈਕਸ ਵਿਭਾਗ ਦੀ ਛਾਪੇਮਾਰੀ ਅਠਾਈ ਜਨਵਰੀ ਨੂੰ ਸਵੇਰੇ ਸਾਢੇ ਛੇ ਵਜੇ ਸ਼ੁਰੂ ਹੋਈ ਤੇ ਤਿੰਨ ਦਿਨ ਤੱਕ ਚੱਲਦੀ ਰਹੀ। ਲਗਾਤਾਰ ਲਗਭਗ ਅਠਾਹਠ ਘੰਟੇ ਦੀ ਜਾਂਚ ਦੇ ਦੌਰਾਨ ਵਿਭਾਗ ਦੀ ਟੀਮ ਨੇ ਦਸਤਾਵੇਜ਼ਾਂ ਦੀ ਜਾਂਚ ਪੂਰੀ ਕੀਤੀ ਹੈ ਤੇ ਪੁੱਛਗਿੱਛ ਕੀਤੀ ਹੈ। ਜੋ ਸੂਤਰਾਂ ਦੇ ਮੁਤਾਬਕ ਛਾਪੇਮਾਰੀ ਦੇ ਦੌਰਾਨ ਕਿਸੇ ਨੂੰ ਵੀ ਰਿਹਾਇਸ਼ ਦੇ ਅੰਦਰ ਦਾਖਲ ਹੋਣ ਜਾਂ ਬਾਹਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਟੀਮ ਨੇ ਚੰਡੀਗੜ੍ਹ ਅਤੇ ਮੋਹਾਲੀ ਵਿੱਚ ਇੱਕ ਕੰਪਨੀ ਦੇ ਵੱਖ-ਵੱਖ ਜਾਇਦਾਦਾਂ ਨਾਲ ਸੰਬੰਧਿਤ ਸਵਾਲ ਪੁੱਛੇ। ਇਸ ਕੰਪਨੀ ਨਾਲ ਸੰਬੰਧਿਤ ਦਫ਼ਤਰਾਂ ਅਤੇ ਕਈ ਹੋਰ ਵਿਅਕਤੀਆਂ ਦੇ ਘਰਾਂ ਤੇ ਵੀ ਪਹਿਲਾਂ ਛਾਪੇਮਾਰੀ ਕੀਤੀ ਜਾ ਚੁੱਕੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਸਵੇਰੇ ਸਵਾ ਬਾਰਾਂ ਵਜੇ ਦੇ ਕਰੀਬ ਚਾਰ ਗੱਡੀਆਂ ਅਰੋੜਾ ਦੇ ਘਰ ਦੇ ਅੰਦਰ ਦਾਖਲ ਹੋਈਆਂ, ਜਿਨ੍ਹਾਂ ਦੇ ਵਿੱਚ ਅਰੋੜਾ ਦੇ ਘਰ ਤੋਂ ਦਸਤਾਵੇਜ਼ ਭਰੇ ਗਏ ਤੇ ਉਹ ਇਨਕਮ ਟੈਕਸ ਵਿਭਾਗ ਆਪਣੇ ਨਾਲ ਲੈ ਗਿਆ। ਇਸ ਮਗਰੋਂ ਜਾਂਚ ਏਜੰਸੀਆਂ ਦੇ ਅਧਿਕਾਰੀ ਰਿਹਾਇਸ਼ ਤੋਂ ਚਲੇ ਗਏ ਤੇ ਛਾਪੇਮਾਰੀ ਖਤਮ ਹੋ ਗਈ ਹੈ। ਜੋ ਹੁਣ ਕਾਂਗਰਸ ਲਈ ਬਹੁਤ ਵੱਡਾ ਸਵਾਲ ਬਣ ਚੁੱਕਿਆ ਕਿ ਕਾਂਗਰਸ ਪਾਰਟੀ ਦੇ ਵਿੱਚ ਸ਼ਾਮ ਸੁੰਦਰ ਅਰੋੜਾ ਜਿਵੇਂ ਹੀ ਵਾਪਸ ਆਉਂਦੇ ਨੇ, ਅੱਜ ਉਹਨਾਂ ਦੇ ਉੱਪਰ ਜੋ ਰੇਡ ਹੋਈ ਹੈ, ਕਿਸੇ ਵੀ ਕਾਂਗਰਸ ਨੇ ਉਸ ਦੇ ਹੱਕ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ।
ਇਨਕਮ ਟੈਕਸ ਵਿਭਾਗ ਦੀਆਂ ਟੀਮਾਂ Congress ਦੇ ਮੰਤਰੀਆਂ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ। ਇਨਕਮ ਟੈਕਸ ਵਿਭਾਗ ਦੀਆਂ ਟੀਮਾਂ Congress ਦੇ ਹੋਰ ਵੀ ਬਹੁਤ ਸਾਰੇ ਲੀਡਰਾਂ ਦੇ ਉੱਪਰ ਛਾਪੇਮਾਰੀ ਕਰ ਰਹੀਆਂ ਨੇ। ਇਸ ਤੋਂ ਪਹਿਲਾਂ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇੱਕ ਕਾਂਗਰਸੀ ਆਗੂ, ਉਸਦੇ ਘਰ ਵੀ ਇਨਕਮ ਟੈਕਸ ਦੀ ਟੀਮ ਪਹੁੰਚੀ ਸੀ। ਲਗਭਗ ਤਿੰਨ ਦਿਨ ਉਸਦੇ ਘਰ ਵੀ ਰੇਡ ਚੱਲਦੀ ਰਹੀ, ਪਰ ਉਸਦੇ ਘਰੋਂ ਦਸਤਾਵੇਜ਼ ਕੁਝ ਵੀ ਲੈ ਕੇ ਨਹੀਂ ਗਈ ਟੀਮ। ਜੋ ਉਹ Congress ਦਾ ਆਗੂ ਬੀਜੇਪੀ ਨਾਲ ਵੀ ਉਸਦੀ ਸੈਟਿੰਗ ਹੋਈ ਹੋਈ ਹੈ ਔਰ Congress ਦਾ ਆਗੂ ਉਸ ਨੂੰ ਕਿਸੇ ਤਰ੍ਹਾਂ ਦਾ ਕੋਈ ਡਰ ਨਹੀਂ ਸੀ। ਅੱਜ ਸ਼ਾਮ ਸੁੰਦਰ ਅਰੋੜਾ ਦੇ ਘਰ ਜਿਹੜੀ ਇਹ ਰੇਡ ਹੋਈ, ਇਸ ਦੇ ਉੱਪਰ ਬਹੁਤ ਵੱਡੇ ਸਵਾਲ ਖੜੇ ਹੋਏ ਨੇ ਕਿ ਇਨਕਮ ਟੈਕਸ ਵਿਭਾਗ ਦੀਆਂ ਟੀਮਾਂ ਲਗਾਤਾਰ ਤਿੰਨ ਦਿਨ ਉਸ ਦੇ ਘਰ ਦੇ ਵਿੱਚ ਕੀ ਪੁੱਛਗਿੱਛ ਕਰਦੀਆਂ ਰਹੀਆਂ ਨੇ, ਦਸਤਾਵੇਜ਼ ਜੋ ਪ੍ਰਾਪਤ ਕਰਕੇ ਲੈ ਕੇ ਗਈਆਂ ਨੇ, ਉਹਨਾਂ ਦੇ ਵਿੱਚ ਅਜਿਹਾ ਕੀ ਛੁਪਿਆ ਹੋਇਆ ਹੈ ਜੋ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ, ਜੋ ਪੰਜਾਬ ਦੇ ਵਿੱਚ ਲੋਕ ਇਹ ਵੇਖਣਾ ਚਾਹੁੰਦੇ ਨੇ ਕਿ ਇਹ ਰਾਜਨੀਤੀ ਹੋ ਰਹੀ ਹੈ ਜਾਂ ਇਨਕਮ ਟੈਕਸ ਵਿਭਾਗ ਦੇ ਅਧਿਕਾਰੀ ਬਿਲਕੁਲ ਸੱਚਾਈ ਦੱਸ ਰਹੇ ਨੇ, ਕਿਉਂਕਿ ਇਨਕਮ ਟੈਕਸ ਵਿਭਾਗ ਦੀ ਟੀਮ ਦਾ ਇਹੀ ਹੈ ਕਿ ਉਹਨਾਂ ਨੇ ਕਿੰਨਾ ਪੈਸਾ ਇਨਕਮ ਟੈਕਸ ਪੰਜਾਬ ਦਾ ਚੋਰੀ ਕੀਤਾ ਹੈ, ਜੋ ਟੈਕਸ ਨੂੰ ਚੋਰੀ ਕਰਕੇ ਪੰਜਾਬ ਦੇ ਵਿੱਚ ਉਹਨਾਂ ਨੇ ਭ੍ਰਿਸ਼ਟਾਚਾਰ ਫੈਲਾਇਆ, ਜਿਸ ਨੂੰ ਲੈ ਕੇ ਸ਼ਾਮ ਸੁੰਦਰ ਅਰੋੜਾ, ਜੋ ਹੁਸ਼ਿਆਰਪੁਰ ਦੇ ਵਿੱਚ ਵੱਡਾ ਨਾਮ ਹੈ, ਸਾਬਕਾ ਮੰਤਰੀ ਨੇ, ਉਹਨਾਂ ਦੇ ਘਰ ਦੇ ਉੱਪਰ ਇਹ ਰੇਡ ਲਗਾਤਾਰ ਤਿੰਨ ਦਿਨ ਚੱਲੀ ਏ। ਇਸ ਤੋਂ ਪਹਿਲਾਂ ਵੀ ਉਹਨਾਂ ਦੇ ਘਰ ਵਿਜੀਲੈਂਸ ਦੀ ਟੀਮ ਆਈ ਸੀ। ਵਿਜੀਲੈਂਸ ਦੀ ਟੀਮ ਨੇ ਉਹਨਾਂ ਦੇ ਘਰ ਛਾਪੇਮਾਰੀ ਦੌਰਾਨ ਨਕਦੀ ਜੋ ਮਸ਼ੀਨਾਂ ਦੇ ਰਾਹੀਂ ਗਿਣੀ ਸੀ, ਜੋ ਕਰੋੜਾਂ ਰੁਪਏ ਉਸਦੇ ਘਰੋਂ ਨਕਦੀ ਮਿਲੀ ਸੀ, ਜਿਸ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਕਹਿੰਦੇ ਸੀ ਕਿ ਉਹ ਮਸ਼ੀਨਾਂ ਵੀ ਘਰ ਵਿੱਚ ਰੱਖੀ ਬੈਠੇ ਸੀ, ਜਿਹੜੀਆਂ ਮਸ਼ੀਨਾਂ ਨਾਲ ਉਹ ਨਕਦੀ ਗਿਣਿਆ ਕਰਦੇ ਸੀ। ਸੋ ਉਹ ਮਸ਼ੀਨਾਂ ਵੀ ਉਸਦੇ ਘਰ ਤੋਂ ਪ੍ਰਾਪਤ ਹੋਈਆਂ ਸੀ। ਸੋ ਸ਼ਾਮ ਸੁੰਦਰ ਅਰੋੜਾ ਦਾ ਕਿੰਨਾ ਵੱਡਾ ਬਿਜ਼ਨਸ ਹੋਵੇਗਾ? ਸ਼ਾਮ ਸੁੰਦਰ ਅਰੋੜਾ ਜੋ Congress ਦੇ ਸੀਨੀਅਰ ਲੀਡਰ ਤੇ ਸਾਬਕਾ ਕੈਬਨਿਟ ਮੰਤਰੀ ਰਹੇ ਨੇ, ਉਹਨਾਂ ਦੇ ਘਰ ਤੋਂ ਹੁਣ ਇਨਕਮ ਟੈਕਸ ਵਿਭਾਗ ਨੇ ਚਾਰ ਗੱਡੀਆਂ ਵਿੱਚ ਦਸਤਾਵੇਜ਼ ਭਰ ਕੇ ਲੈ ਕੇ ਗਈ ਏ, ਜੋ ਵੱਡੇ ਖੁਲਾਸੇ ਹੋਏ ਨੇ।